ਹਾਂਜੀ, ਕੀ ਤੁਹਾਡਾ ਜਵਾਈ ਤੁਹਾਡੀ ਧੀ ਨੂੰ ਤੰਗ ਕਰਦਾ ਜਾਂ ਮੇਰੀਆਂ ਭੈਣਾਂ ਜਿਹੜੀਆਂ ਇਹ ਵੀਡੀਓਜ਼ ਦੇਖ ਰਹੀਆਂ ਨੇ, ਉਹਨਾਂ ਦੇ ਘਰ ਵਾਲਾ ਉਹਨਾਂ ਨੂੰ ਤੰਗ ਕਰ ਰਿਹਾ, ਉਹਨਾਂ ਨੂੰ ਪਰੇਸ਼ਾਨ ਕਰਦਾ, ਉਹਨਾਂ ਨੂੰ ਕੁੱਟਮਾਰ ਕਰਦਾ, ਉਹਨਾਂ ਦਾ ਜੀਣਾ ਦੁਸ਼ਵਾਰ ਕਰ ਰੱਖਿਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੀ ਮਦਦ ਕਰ ਸਕਦੀ ਹੈ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣ ਲਈ। ਤਾਂ ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel Jaspreet Kaur ਤੇ। ਤੇ ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਨਾ, ਇਹ ਵੀਡੀਓ ਇੱਕ ਮੋਟੀਵੇਸ਼ਨਲ ਵੀਡੀਓ ਹੈ, ਜਿਹਦੇ ਨਾਲ ਤੁਹਾਨੂੰ ਇੱਕ ਇੰਨੀ ਕੁ ਪੋਜ਼ਿਟਿਵ ਜਿਹੜੀ ਹੈਗੀ ਆ ਪੋਜ਼ਿਟਿਵਿਟੀ ਮਿਲਣੀ ਆ ਕਿ ਤੁਸੀਂ ਆਪਣੀਆਂ ਚੀਜ਼ਾਂ ਚੋਂ ਬਾਹਰ ਨਿਕਲ ਸਕਦੇ ਹੋ। ਤਾਂ ਬਿਲਕੁਲ ਤੁਸੀਂ ਸਹੀ ਸੁਣਿਆ, ਆਹ ਦਸ ਮਿੰਟ ਦੀ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ, ਤੁਹਾਡੀ ਜ਼ਿੰਦਗੀ ਨੂੰ ਜਿਉਣ ਦਾ ਜਿਹੜਾ ਤਰੀਕਾ ਗਾ ਉਸ ਨੂੰ ਬਦਲ ਸਕਦੀ ਹੈ। ਤਾਂ ਦੇਖੋ, ਅਕਸਰ ਜ਼ਿੰਦਗੀ ਦੇ ਵਿੱਚ ਐਦਾਂ ਹੁੰਦਾ ਕਿ ਆਪਣੇ ਜਿੰਨਾ ਆਪਾਂ ਇਨਸਾਨ ਦੇ ਪੁੱਛੇ ਪਿੱਛੇ ਭੱਜਦੇ ਹਾਂ ਜਾਂ ਪੂਛ-ਪੂਛ ਕਰਦੇ ਹਾਂ, ਓਨਾ ਇਨਸਾਨ ਆਪਾਂ ਨੂੰ ਲਾਹ ਲਾਹ ਕੇ ਸੁੱਟਦਾ। ਤਾਂ ਇਹ ਸੱਚ ਹੈ, ਜਿੰਨੀ ਆਪਾਂ ਆਪਣੀ ਕਦਰ ਘਟਾਉਂਦੇ ਹਾਂ, ਓਨਾ ਹੀ ਇਨਸਾਨ ਆਪਣੇ ਸਿਰ ਚੜ੍ਹ ਕੇ ਨੱਚਦਾ, ਇਹ ਵੀ ਸੱਚ ਹੈ। ਤਾਂ ਹੁਣ ਮੈਂ ਤੁਹਾਨੂੰ ਨਾ ਇੱਕ ਛੋਟੀ ਜਿਹੀ ਕਹਾਣੀ ਦੱਸੂੰਗੀ, ਛੋਟੀ ਜਿਹੀ, ਠੀਕ ਹੈ, ਜਿਹਦੇ ਤੋਂ ਤੁਹਾਨੂੰ ਸਮਝ ਆ ਜਾਊਗਾ ਕਿ ਜੇ ਤੁਹਾਡੇ ਘਰ ਵਾਲਾ ਤੁਹਾਨੂੰ ਤੰਗ ਕਰ ਰਿਹਾ ਜਾਂ ਜੇ ਕੋਈ ਮੇਰਾ ਮੈਥੋਂ ਵੱਡੇ ਮੇਰੇ ਮਤਲਬ ਹਨਾ ਕੋਈ ਵੀਡੀਓ ਦੇਖ ਰਹੇ ਨੇ, ਉਹਨਾਂ ਦੀ ਧੀ ਔਖੀ ਹੈ, ਉਹਨਾਂ ਦੀ ਧੀ ਨੂੰ ਤੰਗ ਕੀਤਾ ਜਾ ਰਿਹਾ ਉਹਨਾਂ ਦੇ ਜਵਾਈ ਵੱਲੋਂ ਤੇ ਉਹ ਆਪਦੇ ਪੇਕੇ ਘਰ ਬੈਠੀਆਂ ਨੇ, ਤਾਂ ਤੁਸੀਂ ਇਹ ਤਰੀਕਾ ਅਪਣਾ ਸਕਦੇ ਹੋ। ਤਾਂ ਹੈ ਕਿ ਇੱਕ ਨਾ ਮਤਲਬ ਭਲਵਾਨ ਹੁੰਦਾ, ਤਾਂ ਉਹ ਭਲਵਾਨ ਦੀ ਜਿਹੜੀ ਕੁੜੀ ਹੈ ਨਾ, ਉਹਨੂੰ ਉਹ ਵਿਆਹੁੰਦਾ ਹੈ, ਵਧੀਆ ਘਰੇ ਵਿਆਹੁੰਦਾ। ਉਹ ਧੀ ਉਹਨੇ ਜਿਹੜੀ ਹੁੰਦੀ ਆ ਆਪਦੀ ਲਾਡਲੀ ਰੱਖੀ ਹੁੰਦੀ ਹੈ। ਤੇ ਤਾਂ ਇੱਕ ਭਲਵਾਨ ਹੁੰਦਾ, ਉਹਦੀ ਜਿਹੜੀ ਧੀ ਹੁੰਦੀ ਹੈ, ਉਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਹੁੰਦਾ ਅਤੇ ਉਹਨੂੰ ਉਹ ਵਿਆਹ ਦਿੰਦੇ ਆ। ਹੁਣ ਚਾਵਾਂ ਲਾਡਾਂ ਨਾਲ ਪਾਲੀਆਂ ਧੀਆਂ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਮਾਂ ਪਿਓ ਕਈ ਵਾਰੀ ਹੁੰਦਾ ਵੀ ਚਲੋ ਹੈ ਨਾ ਕੰਮ ਨੂੰ ਨਹੀਂ ਕਹਿੰਦਾ, ਕੁੜੀਆਂ ਨੂੰ ਕੰਮ ਨਹੀਂ ਆਉਂਦਾ। ਅਤੇ ਉਹ ਜਦੋਂ ਉਸ ਕੁੜੀ ਦਾ ਵਿਆਹ ਕਰ ਦਿੰਦੇ ਨੇ ਨਾ, ਤਾਂ ਵਿਆਹ ਤੋਂ ਬਾਅਦ ਕੁਝ ਕੁ ਮਹੀਨੇ ਬਾਅਦ ਉਹਦੇ ਘਰ ਵਾਲਾ ਜਿਹੜਾ ਹੈਗਾ ਉਹਨੂੰ ਤੰਗ ਪਰੇਸ਼ਾਨ ਕਰਨ ਲੱਗਦਾ। ਉਹਦੇ ਸਹੁਰੇ ਉਹਨੂੰ ਤਾਅਨੇ ਮਿਹਣੇ ਦੇਣ ਲੱਗਦੇ ਆ ਵੀ ਤੈਨੂੰ ਤੇਰੇ ਮਾਂ ਪਿਓ ਨੇ ਕੋਈ ਕੰਮ ਸਿਖਾ ਕੇ ਨਹੀਂ ਭੇਜਿਆ। ਤਾਂ ਫਿਰ ਉਹ ਕੁੜੀ ਨੂੰ ਇੰਨਾ ਕੁ ਪਰੇਸ਼ਾਨ ਕਰਦੇ ਨੇ, ਇੰਨਾ ਕੁ ਮੈਂਟਲੀ ਟੌਰਚਰ ਕਰਦੇ ਨੇ, ਇੰਨਾ ਕੁ ਹੈਰਾਸ ਕਰਦੇ ਨੇ ਕਿ ਕੁੜੀ ਆਪਣੇ ਕੱਪੜੇ ਵਗੈਰਾ ਬੈਗ ਦੇ ਵਿੱਚ ਪਾ ਕੇ ਆਪਣਾ ਸਹੁਰਾ ਘਰ ਛੱਡ ਕੇ ਆਪਣੇ ਪੇਕੇ ਆ ਜਾਂਦੀ ਹੈ। ਤਾਂ ਪੇਕੇ ਆਉਂਦੀ ਹੈ, ਆਪਣੇ ਪਿਓ ਦੇ ਗਲ ਲੱਗ ਕੇ ਰੋਂਦੀ ਹੈ, ਉਹਨੂੰ ਦੱਸਦੀ ਹੈ ਕਿ ਇੱਦਾਂ ਇੱਦਾਂ ਮੈਨੂੰ ਤਾਅਨੇ ਮਿਹਣੇ ਮਾਰੇ ਜਾਂਦੇ ਨੇ, ਤੁਸੀਂ ਮੈਨੂੰ ਕੰਮ ਨਹੀਂ ਸਿਖਾਇਆ, ਮੈਨੂੰ ਕੋਈ ਕੰਮ ਨਹੀਂ ਆਉਂਦਾ, ਮੈਨੂੰ ਕੋਈ ਦਾਲ ਰੋਟੀ ਬਣਾਉਣੀ ਨਹੀਂ ਆਉਂਦੀ, ਮੈਂ ਘਰ ਕਿੱਦਾਂ ਚਲਾਉਂਗੀ, ਮੈਂ ਕਿੱਦਾਂ ਕਬੀਲਦਾਰੀ ਸਾਂਭੂੰਗੀ, ਮੈਨੂੰ ਇਹੋ ਜਿਹੇ ਤਾਅਨੇ ਦਿੰਦੇ ਨੇ। ਤਾਂ ਉਸ ਕੁੜੀ ਦਾ ਪਿਓ ਜਿਹੜਾ ਹੈਗਾ ਉਹ ਉਹਨੂੰ ਇਹ ਕਹਿੰਦਾ ਵੀ ਹਾਂ ਪੁੱਤ, ਸਾਡੀ ਗਲਤੀ ਆ ਵੀ ਅਸੀਂ ਤੈਨੂੰ ਇੰਨੇ ਲਾਡਾਂ ਨਾਲ ਪਾਲਿਆ, ਅਸੀਂ ਤੈਨੂੰ ਕੰਮ ਕਦੇ ਸਿਖਾਇਆ ਹੀ ਨਹੀਂ ਚੱਜ ਨਾਲ, ਕਦੇ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ, ਤੇ ਕੋਈ ਗੱਲ ਨਹੀਂ, ਤੂੰ ਇੱਥੇ ਰਹਿ, ਤੈਨੂੰ ਕੰਮ ਧੰਦਾ ਸਾਰਾ ਸਿਖਾ ਦਾਂਗੇ, ਪਰ ਤੂੰ ਆਪਣਾ ਘਰ ਵਸਾਉਣਾ, ਕੋਈ ਗੱਲ ਨਹੀਂ, ਉਹ ਵੀ ਤੇਰੇ ਮਾਂ ਪਿਓ ਨੇ। ਆਪਣੀ ਧੀ ਨੂੰ ਸਮਝਾਉਂਦਾ ਤੇ ਆਪਣੀ ਧੀ ਨੂੰ ਕੁਝ ਕੁ ਦਿਨ ਆਪਣੇ ਘਰੇ ਰੱਖਦਾ ਤੇ ਉਹਨੂੰ ਕੰਮ ਸਿਖਾਉਂਦੇ ਨੇ, ਉਹਨੂੰ ਰੋਟੀ ਪਾਣੀ ਸਬਜ਼ੀ ਹਰ ਚੀਜ਼ ਜਿਹੜੀ ਹੈਗੀ ਆ, ਕਿੱਦਾਂ ਕੱਪੜੇ ਧੋਣੇ ਆ, ਚੁੱਲ੍ਹੇ ਦਾ ਕੰਮ ਨਹੀਂ ਆਉਂਦਾ ਸੀ ਉਹਨੂੰ, ਉਹ ਸਾਰਾ ਕੰਮ ਸਿਖਾਇਆ। ਸਿਖਾਉਣ ਤੋਂ ਬਾਅਦ ਕੰਮ ਸਿਖਾਉਣ ਤੋਂ ਬਾਅਦ ਜਿਹੜਾ ਉਹ ਪਿਓ ਆ, ਉਹ ਆਪ ਆਪਣੀ ਕੁੜੀ ਨੂੰ ਲੈ ਕੇ ਉਹਦੇ ਸਹੁਰੇ ਘਰ ਛੱਡਣ ਜਾਂਦਾ ਤੇ ਜਾ ਕੇ ਫਿਰ ਉੱਥੇ ਉਹਦੇ ਸੱਸ ਸਹੁਰੇ ਨੂੰ ਤੇ ਉਹਦੇ ਘਰ ਵਾਲੇ ਨੂੰ ਕਹਿੰਦਾ ਕਿ ਦੇਖੋ ਜੀ, ਵੀ ਮੈਂ ਆਪਣੀ ਧੀ ਦੀ ਗਲਤੀ ਜਿਹੜੀ ਹੈਗੀ ਆ ਮੈਂ ਮੰਨਦਾ ਵੀ ਮੇਰੀ ਗਲਤੀ ਆ ਕਿ ਅਸੀਂ ਇਹਨੂੰ ਕੰਮ ਨਹੀਂ ਸਿਖਾਇਆ ਸੀ, ਅਸੀਂ ਲਾਡਾਂ ਨਾਲ ਪਾਲੀ ਸੀ, ਤਾਂ ਅਸੀਂ ਲਾਡਾਂ ਨਾਲ ਪਾਲੀ ਸੀ ਆਪਣੀ ਧੀ, ਇਸ ਕਰਕੇ ਅਸੀਂ ਇਹਨੂੰ ਕੰਮ ਨਹੀਂ ਸਿਖਾਇਆ, ਕਦੇ ਕਿਹਾ ਹੀ ਨਹੀਂ ਕੰਮ ਨੂੰ, ਪਰ ਹੁਣ ਅਸੀਂ ਇਹਨੂੰ ਸਾਰਾ ਕੰਮ ਸਿਖਾ ਦਿੱਤਾ। ਤੁਸੀਂ ਚੁੱਲ੍ਹੇ ਤੇ ਕੰਮ ਕਰਵਾਉਣਾ ਚੁੱਲ੍ਹੇ ਤੇ ਕਰਾਓ, ਤੁਸੀਂ ਕੋਈ ਵੀ ਕੰਮ ਕਰਵਾਉਣਾ ਸਾਰਾ ਕੰਮ ਕਰ ਲੂਗੀ ਇਹ। ਤਾਂ ਚਲੋ ਜਿਹੜਾ ਹੈਗਾ ਉਹ ਆਪਣੀ ਧੀ ਨੂੰ ਉੱਥੇ ਛੱਡ ਆਉਂਦਾ। ਉਹਦੇ ਸੱਸ ਸਹੁਰਾ ਕਹਿੰਦੇ ਨੇ ਵੀ ਹਾਂ ਠੀਕ ਹੈ, ਕੋਈ ਗੱਲ ਨਹੀਂ। ਤਾਂ ਉਸ ਤੋਂ ਬਾਅਦ ਕੁਝ ਕੁ ਦਿਨ ਸਹੀ ਚੱਲਦਾ ਸਾਰਾ ਕੁਝ, ਪਰ ਇੱਕ ਦੋ ਮਹੀਨੇ ਬਾਅਦ ਫੇਰ ਜਿਹੜੇ ਸਹੁਰੇ ਨੇ, ਕਹਿੰਦੇ ਹੁੰਦੇ ਆ ਨਾ ਵੀ ਜਿਨ੍ਹਾਂ ਦੀ ਆਦਤ ਹੋਵੇ ਉਹ ਕਦੇ ਸੁਧਰਦੇ ਨਹੀਂ, ਆਪਣੀ ਆਦਤ ਤੋਂ ਮਜਬੂਰ ਰਹਿੰਦੇ ਨੇ। ਤੇ ਉਹਨਾਂ ਨੇ ਫੇਰ ਉਸ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਉਹਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ। ਉਹਨੂੰ ਕਹਿੰਦੇ ਵੀ ਤੇਰੇ ਪਿਓ ਨੇ ਤੈਨੂੰ ਕੀ ਸਿਖਾਇਆ, ਕੋਈ ਇਹੋ ਜਿਹਾ ਕੰਮ ਤਾਂ ਤੂੰ ਕਰ ਨਹੀਂ ਸਕਦੀ, ਕੋਈ ਸਿਲਾਈ ਕਢਾਈ ਤਾਂ ਤੈਨੂੰ ਆਉਣੀ ਚਾਹੀਦੀ ਹੈ, ਅੱਜ ਕੱਲ੍ਹ ਦੀਆਂ ਕੁੜੀਆਂ ਇਹੋ ਜਿਹੇ ਕੰਮ ਕਰ ਲੈਂਦੀਆਂ, ਕੋਈ ਕਮਾਈ ਦਾ ਸਾਧਨ ਵੀ ਜਿਹਦੇ ਨਾਲ ਤੂੰ ਕੁਝ ਕਮਾ ਸਕੇ। ਤਾਂ ਚਲੋ ਉਹਨੂੰ ਫੇਰ ਕੁੱਟਮਾਰ ਹੁੰਦੀ ਆ, ਉਹ ਫੇਰ ਆਪਣੇ ਪੇਕੇ ਚਲੀ ਜਾਂਦੀ ਆ, ਆਪਣੇ ਪਿਓ ਨੂੰ ਜਾ ਕੇ ਦੱਸਦੀ ਆ। ਉਹਦਾ ਪਿਓ ਕਹਿੰਦਾ ਇਸ ਵਾਰ ਕੀ ਹੋ ਗਿਆ ਪੁੱਤ, ਵੀ ਤੈਨੂੰ ਕੰਮ ਤਾਂ ਘਰ ਦਾ ਸਾਰਾ ਸਿਖਾਤਾ। ਉਹ ਕਹਿੰਦੀ ਵੀ ਮੈਨੂੰ ਉਹ ਕਹਿੰਦੇ ਵੀ ਤੂੰ ਕੋਈ ਇੱਦਾਂ ਦਾ ਕੰਮ ਸਿੱਖ ਜਿਹਦੇ ਨਾਲ ਤੂੰ ਕੁਝ ਕਮਾ ਸਕੇ, ਕੋਈ ਆਮਦਨ ਕਰ ਸਕੇ, ਕਮਾਈ ਕਰ ਸਕੇ। ਤਾਂ ਉਹਦਾ ਪਿਓ ਕਹਿੰਦਾ ਹਾਂ, ਇਹਦੇ 'ਚ ਵੀ ਮੇਰੀ ਗਲਤੀ ਹੈ, ਕੋਈ ਗੱਲ ਨਹੀਂ ਧੀਏ, ਤੂੰ ਕੁਝ ਕੁ ਮਹੀਨੇ ਇੱਥੇ ਰਹਿ, ਤਿੰਨ ਚਾਰ ਮਹੀਨੇ ਮੈਂ ਤੈਨੂੰ ਸਿਲਾਈ ਕਢਾਈ ਕੰਮ ਸਿਖਵਾ ਦਿੰਦਾ, ਤੈਨੂੰ ਕਿਤੇ ਲਾ ਦਿੰਦਾ ਤੇ ਤੂੰ ਵਧੀਆ ਕੰਮ ਸਿੱਖ ਜਾਏਂਗੀ। ਤਾਂ ਚਲੋ ਇੱਦਾਂ ਹੀ ਕੁਝ ਮਹੀਨੇ ਬੀਤ ਗਏ, ਚਾਰ ਪੰਜ ਮਹੀਨਿਆਂ ਦੇ ਵਿੱਚ ਉਹ ਕੁੜੀ ਪੂਰੀ ਟ੍ਰੇਨਡ ਹੋ ਗਈ। ਉਹਦੇ ਪਿਓ ਨੇ ਉਹਨੂੰ ਸਿਲਾਈ ਦਾ ਕੰਮ, ਉਹਨੂੰ ਕਢਾਈ ਦਾ ਕੰਮ ਸਾਰਾ ਸਿਖਾ ਦਿੱਤਾ। ਫਿਰ ਉਹ ਫਿਰ ਉਹਨੂੰ ਆਪਣੀ ਧੀ ਨੂੰ ਛੱਡਣ ਜਾਂਦਾ ਤੇ ਕਹਿੰਦਾ ਵੀ ਤੁਹਾਡੀ ਜਿਹੜੀ ਸ਼ਿਕਾਇਤ ਸੀ ਉਹ ਵੀ ਮੈਂ ਦੂਰ ਕਰ ਦਿੱਤੀ, ਹੁਣ ਤੁਸੀਂ ਇਸ ਤੋਂ ਚਾਹੇ ਸਿਲਾਈ ਕਰਵਾ ਲਓ ਚਾਹੇ ਕਢਾਈ ਕਰਾ ਲਓ, ਮੇਰੀ ਧੀ ਸਾਰਾ ਕੰਮ ਕਰ ਲੂਗੀ। ਤੇ ਚਲੋ ਉਹ ਫੇਰ ਰੱਖ ਲੈਂਦੇ ਆ। ਤਾਂ ਫਿਰ ਉਹਨੂੰ ਰੱਖ ਲੈਂਦੇ ਨੇ ਤੇ ਉਸ ਤੋਂ ਬਾਅਦ ਕੁਝ ਕੁ ਮਹੀਨੇ, ਛੇ ਸੱਤ ਮਹੀਨੇ ਸਹੀ ਬੀਤਦੇ ਨੇ, ਕਿਉਂ ਹੁਣ ਉਹ ਕਮਾਈ ਕਰਨ ਲੱਗ ਗਈ ਸੀ ਥੋੜ੍ਹੀ ਬਹੁਤ, ਸਹੀ ਬੀਤਦੇ ਨੇ। ਤੇ ਫਿਰ ਫਿਰ ਕਹਿੰਦੇ ਹੁੰਦੇ ਆ ਨਾ ਵੀ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਉਹ ਗੱਲ ਸੀ ਵੀ ਜਿਨ੍ਹਾਂ ਨੂੰ ਭਾਸ਼ਾ ਹੀ ਜੁੱਤੀਆਂ ਦੀ ਸਮਝ ਆਉਂਦੀ ਹੋਵੇ ਨਾ, ਉਹ ਫਿਰ ਪਿਆਰ ਨਾਲ ਨਹੀਂ ਸਮਝਦੇ।
ਤੇ ਛੇ ਕੁ ਮਹੀਨੇ ਬੀਤੇ, ਉਹਨਾਂ ਨੇ ਕੁੜੀ ਨੂੰ ਕੁੱਟਣਾ ਮਾਰਨਾ ਫੇਰ ਸ਼ੁਰੂ ਕਰਤਾ। ਇਸ ਵਾਰ ਜਿਹੜਾ ਸੀਗਾ ਉਹ ਕਿਉਂ ਪਰੇਸ਼ਾਨ ਕਰ ਰਹੇ ਸੀ? ਕਿਉਂਕਿ ਉਹਨਾਂ ਦੀ ਆਦਤ ਸੀ, ਉਹਨਾਂ ਨੂੰ ਇਹ ਸੀ ਵੀ ਇਹ ਤਾਂ ਹਰ ਇੱਕ ਗੱਲ ਤੇ ਖੜੀ ਉਤਰ ਰਹੀ ਹੈ। ਤਾਂ ਉਹ ਫੇਰ ਵਿਚਾਰੀ ਆਪਣੇ ਘਰੇ ਜਾਂਦੀ। ਉਹਦਾ ਪਿਓ ਕਹਿੰਦਾ, ਧੀਏ ਐਤਕੀ ਕੀ ਹੋ ਗਿਆ, ਹੁਣ ਤਾਂ ਤੂੰ ਸਾਰੇ ਕੰਮ ਵੀ ਸਿੱਖ ਗਈ, ਕੋਈ ਇੱਦਾਂ ਦੀ ਗੱਲ ਵੀ ਹੈ ਨਹੀਂ, ਤੇ ਦੱਸ ਮੈਨੂੰ ਕੀ ਹੋਇਆ। ਤਾਂ ਉਹ ਆਪਦੇ ਪਿਓ ਨੂੰ ਕਹਿੰਦੀ ਵੀ ਉਹ ਮੈਨੂੰ ਆਂਹਦੇ ਤੂੰ ਆਟਾ ਜਦੋਂ ਗੁੰਨਦੀ ਹੈ ਨਾ, ਤੂੰ ਆਟਾ ਗੁੰਨਦੀ ਹੋਈ ਹਿੱਲਦੀ ਹੈ, ਤੇ ਜਿਹੜਾ ਸਹੀ ਨਹੀਂ ਗਾ, ਜਿਹਦੇ ਨਾਲ ਸਾਡੇ ਘਰ ਦੇ ਵਿੱਚ ਅਪਸ਼ਗਨ ਹੁੰਦਾ, ਤੂੰ ਹਿੱਲਿਆ ਨਾ ਕਰ ਆਟਾ ਗੁੰਨਦੀ। ਤਾਂ ਉਹਦਾ ਪਿਓ ਸਮਝ ਗਿਆ ਕਿ ਇਹ ਗੱਲਾਂ ਵਾਲੇ ਨਹੀਂ, ਇਹ ਜੁੱਤੀਆਂ ਵਾਲੇ ਨੇ। ਤਾਂ ਉਹਦਾ ਪਿਓ ਕਹਿੰਦਾ ਵੀ ਹੁਣ ਤੈਨੂੰ ਮੈਂ ਇਹ ਨਹੀਂ ਕਹਿੰਦਾ ਵੀ ਤੂੰ ਵਾਪਸ ਜਾ, ਤੂੰ ਇੱਕ ਸਾਲ ਮੇਰੇ ਕੋਲ ਰਹਿ। ਤੇ ਉਹ ਭਲਵਾਨ ਸੀ ਬੰਦਾ, ਤੇ ਉਸ ਬੰਦੇ ਨੇ ਉਹਨੂੰ ਪੂਰਾ ਟ੍ਰੇਨਡ ਕੀਤਾ। ਤੇ ਉਹਦੇ ਘਰ ਵਾਲਾ ਜਦੋਂ ਮਤਲਬ ਪੰਜ ਛੇ ਮਹੀਨੇ ਹੋ ਗਏ ਤੇ ਉਹ ਆਉਂਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੇਰੀ ਹੈਂਕੜੀ ਹੈ ਨਾ ਮੈਂ। ਤਾਂ ਜਦੋਂ ਛੇ ਕੁ ਮਹੀਨੇ ਟੱਪਦੇ ਆ ਨਾ, ਤੇ ਉਹ ਘਰ ਵਾਲਾ ਜਿਹੜਾ ਹੈਗਾ, ਕਿਉਂਕਿ ਇਹ ਹੁੰਦਾ ਉਹਨੂੰ ਵੀ ਮੇਰੀ ਹੈਂਕੜੀ ਜਿਹੜੀ ਹੈਗੀ ਹੈ, ਮੇਰੀ ਧੌਂਸ ਜਿਹੜੀ ਹੈਗੀ ਹੈ, ਮੇਰਾ ਦਬਦਬਾ ਜਿਹੜਾ ਹੈਗਾ ਮੇਰੇ ਘਰ ਵਾਲੀ ਤੇ, ਉਹ ਨਾ ਕਿਸੇ ਪਾਸੇ ਮਤਲਬ ਹੈ ਨਾ ਖਰਾਬ ਹੋ ਜੇ। ਤੇ ਉਹ ਆਪ ਆ ਜਾਂਦਾ ਉਹਨੂੰ ਲੈਣ। ਤੇ ਉਹਦਾ ਪਿਓ ਜਿਹੜਾ ਹੈਗਾ ਕੁੜੀ ਦਾ, ਉਹਨੂੰ ਕਹਿੰਦਾ ਵੀ ਅੰਦਰ ਪੈਰ ਨਾ ਕਰੀਂ, ਤੇ ਤੇਰੀਆਂ ਲੱਤਾਂ ਤੋੜ ਦੂੰ। ਤੂੰ ਆਖਿਆ ਨਾ ਵੀ ਮੇਰੀ ਧੀ ਨੂੰ ਵੀ ਤੂੰ ਆਟਾ ਗੁੰਨਦੀ ਹੋਈ ਹਿਲਦੀ, ਤੇ ਹੁਣ ਮੈਂ ਇਹਨੂੰ ਪੂਰੀ ਟ੍ਰੇਨਡ ਕਰੂੰਗਾ ਤੇ ਫੇਰ ਆਊਗੀ। ਤੇ ਉਹ ਵਾਪਸ ਚਲਿਆ ਜਾਂਦਾ। ਇੱਦਾਂ ਕਰਦੇ ਇੱਕ ਸਾਲ ਬੀਤ ਜਾਂਦਾ ਤੇ ਫਿਰ ਉਹ ਆਪਣੀ ਧੀ ਨੂੰ ਜਦੋਂ ਛੱਡਣ ਜਾਂਦਾ ਤੇ ਉਹ ਕਹਿ ਕੇ ਆਉਂਦਾ ਵੀ ਮੇਰੀ ਧੀ ਨੇ ਰਹਿਣਾ ਵੀ ਤੇਰੀ ਹੈ, ਮੈਂ ਤੈਨੂੰ ਤਲਾਕ ਵੀ ਨਹੀਂ ਲੈਣ ਦਿੰਦਾ, ਹੁਣ ਇਹ ਇੱਥੇ ਹੀ ਵਸੂਗੀ, ਤੂੰ ਚਾਹੇ ਰਾਜੀ ਰਵੇਂ, ਚਾਹੇ ਖੁਸ਼ੀ ਰਵੇਂ, ਚਾਹੇ ਦੁਖੀ ਰਵੇਂ। ਤੇ ਉਸ ਤੋਂ ਬਾਅਦ ਕੁਝ ਕੁ ਮਹੀਨੇ ਉਹ ਸਹੀ ਰਹਿੰਦਾ, ਫਿਰ ਉਹੀ ਗੱਲ, ਆਦਤ ਤੋਂ ਮਜਬੂਰ। ਤੇ ਜਦੋਂ ਉਹ ਇੱਕ ਦਿਨ ਕੁੜੀ ਦੇ ਚਪੇੜ ਮਾਰਨ ਲੱਗਦਾ ਨਾ ਆਪਣੇ ਘਰ ਵਾਲੀ ਦੇ ਮੁੰਡਾ, ਤੇ ਉਹ ਅੱਗੋਂ ਉਹਦਾ ਹੱਥ ਫੜ ਲੈਂਦੀ ਹੈ ਤੇ ਹੱਥ ਫੜ ਕੇ ਤੇ ਉਹਦੀ ਬਾਂਹ ਨੂੰ ਮਰੋੜਾ ਦੇ ਦਿੰਦੀ ਹੈ। ਤਾਂ ਤੁਹਾਨੂੰ ਸਮਝ ਆ ਗਈ ਹੋਣੀ ਹੈ ਵੀ ਕੁੜੀ ਦੇ ਪਿਓ ਨੇ ਕੁੜੀ ਨੂੰ ਕੀ ਸਿਖਾਇਆ। ਮੰਨਦੇ ਆ ਕਿ ਆਪਣੇ ਘਰ ਵਾਲੇ ਤੇ ਹੱਥ ਚੁੱਕਣਾ ਗਲਤ ਆ, ਆਪ ਤੋਂ ਵੱਡੇ ਦੇ ਮੂਹਰੇ ਬੋਲਣਾ ਗਲਤ ਆ, ਪਰ ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ। ਕਹਿੰਦੇ ਹੁੰਦੇ ਆ ਵੀ ਜੇ ਜਿਹੜੇ ਰਿਸ਼ਤੇ ਆ ਨਾ, ਉਹਨਾਂ ਨੂੰ ਪਿਆਰ ਨਾਲ ਸੁਲਝਾਉਣ ਦੀ, ਉਹਨਾਂ ਨੂੰ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਪਰ ਜੇ ਪਿਆਰ ਨਾਲ ਕੰਮ ਨਹੀਂ ਲੋਟ ਆ ਰਿਹਾ ਨਾ, ਤਾਂ ਜ਼ਰੂਰੀ ਨਹੀਂ ਗਾ ਕਿ ਇਨਸਾਨ ਆਪਣੇ ਸਿਰ ਤੇ ਚੜ੍ਹ ਕੇ ਮੂਤੇ ਤੇ ਆਪਾਂ ਨੂੰ ਮੂਤਣ ਦੇਈਏ।
ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਵਿਗੜੇ ਹੋਏ ਜਵਾਈ ਨੂੰ ਭਲਵਾਨ ਨੇ ਠੀਕ ਕੀਤਾ ਤੇ ਉਹਨੂੰ ਮੱਤ ਦਿੱਤੀ। ਉਸ ਤੋਂ ਬਾਅਦ ਉਹ ਸਹੀ ਚੱਲਣ ਲੱਗ ਗਏ। ਸੋ ਇਸ ਤਰੀਕੇ ਦੇ ਨਾਲ ਜਿਹੜਾ ਉਹ ਭਲਵਾਨ ਸੀਗਾ, ਉਹਨੇ ਆਪਣੀ ਧੀ ਦਾ ਘਰ ਵਸਾਇਆ, ਕਿਉਂਕਿ ਜਿਹੜੀ ਚੀਜ਼ ਪਿਆਰ ਨਾਲ ਠੀਕ ਨਹੀਂ ਹੋ ਰਹੀ ਸੀ ਤੇ ਉਹਨੇ ਆਪਣੀ ਧੀ ਨੂੰ ਇੱਕ ਇੱਦਾਂ ਦਾ ਪੈਂਤਰਾ ਦੱਸਿਆ ਕਿ ਹੁਣ ਉਹਨੂੰ ਪਤਾ ਲੱਗ ਗਿਆ ਸੀ ਹੁਣ ਤਾਂ ਇਹ ਮੂਹਰੋਂ ਮੈਨੂੰ ਜਵਾਬ ਦਿਆ ਕਰੂਗੀ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।